ਸਤਿ ਸ਼੍ਰੀ ਅਕਾਲ ਦੋਸਤੋ, ਉਮੀਦ ਕਰਦੇ ਹੋ ਠੀਕ ਹੋ ਭਰਾ ਸਾਰੇ। ਤੇ ਅੱਜ ਆਪਾਂ ਭਰਾ ਤਕਰੀਬਨ ਸਾਰੀਆਂ ਬਿਮਾਰੀਆਂ, ਜਿੱਦਾਂ ਕਿ ਹੁਣ ਬਹੁਤ ਜ਼ਿਆਦਾ ਬਿਮਾਰੀਆਂ ਚੱਲੀ ਜਾਂਦੀਆਂ ਨੇ, ਆਪਾਂ ਤੁਹਾਨੂੰ ਇੱਕ ਮਿਸ਼ਰਣ ਦੱਸ ਦਾਂਗੇ ਕਿੱਦਾਂ ਤਿਆਰ ਹੁੰਦਾ, ਉਹ ਕਿੱਦਾਂ ਵਰਤਣਾ ਤੁਹਾਨੂੰ ਇਹ ਵੀ ਦੱਸ ਦਾਂਗੇ। ਸਾਰੇ ਭਰਾ ਧਿਆਨ ਨਾਲ ਦੇਖਿਓ। ਆਪਾਂ ਇਹ ਚੀਜ਼ ਤਿਆਰ ਕੀਤੀ ਤੀ, ਬਹੁਤ ਵਧੀਆ ਰਿਜ਼ਲਟ ਆਇਆ, ਕਬੂਤਰ ਆਪਣੇ ਸੋਕੇ 'ਚ ਆ ਗਏ ਤੀ ਬਹੁਤ ਜ਼ਿਆਦਾ। ਅਤੇ ਜਿੰਨੇ ਵੀ ਭਰਾ ਨਵੇਂ ਜੁੜੇ ਨੇ, ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਸਾਰੇ ਭਰਾਵਾਂ ਦਾ ਬਚਾਅ ਹੋ ਜਾਵੇ ਜਾਨਵਰਾਂ ਦਾ। ਪਹਿਲੀ ਗੋਲੀ ਆ ਭਰਾ ਟੈਰਾਮਾਈਸੀਨ। ਟੈਰਾਮਾਈਸੀਨ ਇਹ ਤੁਸੀਂ ਲੈਣੀਆਂ ਨੇ ਭਰਾ ਦੋ ਗੋਲੀਆਂ, ਆਪਾਂ ਵੀ ਦੋ ਤੁਹਾਡੇ ਸਾਹਮਣੇ ਕਰਤੀਆਂ। ਪਹਿਲੀ ਇੱਕ, ਨੰਬਰ 2 ਤੇ ਭਰਾ ਪੰਜ ਗੋਲੀਆਂ ਲੈਣੀਆਂ ਨੇ ਤੁਸੀਂ ਨੀਰੋਬਿਨ ਫੋਰਡ, ਪੰਜ ਗੋਲੀਆਂ ਨੀਰੋਬਿਨ ਫੋਰਡ। ਅਤੇ ਉਸ ਤੋਂ ਬਾਅਦ ਭਰਾ ਤੁਸੀਂ ਲੈਣੀਆਂ ਨੇ ਚਾਰ ਗੋਲੀਆਂ ਸਫਰਾਨ, ਇਹ ਤੁਸੀਂ ਚਾਰ ਲੈਣੀਆਂ ਨੇ। ਅਤੇ ਉਸ ਤੋਂ ਬਾਅਦ ਐਲਥਰੋਸਿਨ, ਇਹ ਵੀ ਤੁਸੀਂ ਚਾਰ ਲੈਣੀਆਂ ਨੇ। ਅਤੇ ਉਸ ਤੋਂ ਬਾਅਦ ਟੈਰਾਮਾਈਸੀਨ ਦੇ ਕੈਪਸੂਲ, ਟੈਰਾਮਾਈਸੀਨ ਦੇ ਕੈਪਸੂਲ ਐਬਟ ਕੰਪਨੀ ਦੇ ਨੇ, ਇਹ ਲੈਣੇ ਨੇ ਤੁਸੀਂ ਦੋ। ਉਸ ਤੋਂ ਬਾਅਦ ਸੁਪਰਾਡਾਈਨ, ਇੱਕ ਮਲਟੀ ਵਿਟਾਮਿਨ ਦੀ ਗੋਲੀ ਆ, ਬਹੁਤ ਸੋਹਣੀ ਗੋਲੀ ਆ, ਰਿਜ਼ਲਟ ਬਹੁਤ ਸੋਹਣਾ, ਇਹ ਲੈਣੀਆਂ ਨੇ ਤੁਸੀਂ ਦੋ। ਉਸ ਤੋਂ ਬਾਅਦ ਬੈਟਨੀਸੋਲ, ਇਹ ਤੁਸੀਂ ਲੈਣੀਆਂ ਨੇ ਭਰਾ ਪੰਜ। ਉਸ ਤੋਂ ਬਾਅਦ ਤੁਸੀਂ ਟੈਰਾਮਾਈਸੀਨ ਦਾ ਪਾਊਡਰ ਆ, ਇਹ ਲੈਣਾ ਤੁਸੀਂ ਅੱਧਾ ਚਮਚਾ। ਅਤੇ ਬਣਾਉਣੀ ਕਿੱਦਾਂ, ਵਰਤਣੀ ਕਿੱਦਾਂ, ਇਹ ਸਾਰੇ ਭਰਾ ਵੀਡੀਓ 'ਚ ਬਣੇ ਰਹੋ, ਆਪਾਂ ਤੁਹਾਨੂੰ ਦੱਸਾਂਗੇ ਭਰਾ, ਬਹੁਤਾ ਸਮਾਂ ਤੁਹਾਡਾ ਨਹੀਂ ਲੈਂਦੇ।
ਇੱਕ ਭਰਾ ਤੁਸੀਂ ਇਹਦੇ 'ਚ 5 ਗੋਲੀਆਂ ਲੈਣੀਆਂ ਨੇ ਤੁਸੀਂ ਲੀਵਰ 52, ਇਹ ਯਾਦ ਨਾਲ ਜ਼ਰੂਰ ਧਿਆਨ ਰੱਖਿਓ। 5 ਗੋਲੀਆਂ ਤੁਸੀਂ ਲੀਵਰ 52 ਦੀਆਂ ਲੈਣੀਆਂ ਨੇ। ਇੱਦਾਂ ਭਰਾ ਹੁਣ ਆਪਾਂ ਅਲੱਗ-ਅਲੱਗ ਦਵਾਈਆਂ ਲੈ ਕੇ ਆਉਂਦੇ ਹਾਂ, ਉਹਦੇ ਨਾਲੋਂ ਚੰਗਾ ਇੱਕ ਦਵਾਈਆਂ ਦਾ ਚੰਗਾ ਮਿਸ਼ਰਣ ਤਿਆਰ ਕਰ ਲਓ, ਉਹੀ ਵਰਤੀ ਚੱਲੋ ਭਰਾ। ਰੋਜ਼-ਰੋਜ਼ ਹੋਰ ਹੋਰ ਦਵਾਈਆਂ ਲਿਆਉਣ ਨਾਲੋਂ ਇੱਕ ਵਾਰ ਲਿਆ ਕੇ, ਤਕਰੀਬਨ ਕਈ ਵਾਰ ਇੱਦਾਂ ਦੀ ਬਿਮਾਰੀ ਹੁੰਦੀ ਹੈ ਜਿਹੜੀ ਆਪਣੇ ਨਹੀਂ ਸਮਝ 'ਚ ਆਉਂਦੀ, ਉਹਦੇ 'ਤੇ ਵੀ ਕੰਮ ਕਰੂ ਇਹ। ਆਪਾਂ ਦੂਜੀ ਵਾਰ ਤਿਆਰ ਕਰਨ ਲੱਗੇ ਹਾਂ ਕਿਉਂਕਿ ਆਪਣੇ ਕਬੂਤਰ ਢਿੱਲੇ ਹੋ ਗਏ ਸੀ ਅਤੇ ਉਸ ਤੋਂ ਬਾਅਦ ਹੁਣ ਦੁਬਾਰੇ ਇੱਕ ਇੱਕ ਵਾਰ ਫੇਰ ਦੇ ਦਾਂਗੇ। ਮੈਂ ਸੋਚਿਆ ਚਲੋ ਭਰਾਵਾਂ ਨੂੰ ਹੁਣ ਲੱਗੇ ਤਾਂ ਹੋਏ ਆ, ਰੋਜ਼-ਰੋਜ਼ ਨਾਲੋਂ ਅੱਜ ਵੀਡੀਓ ਦੇ ਜ਼ਰੀਏ ਸਾਰੇ ਭਰਾਵਾਂ ਨੂੰ ਦੱਸ ਦਿੰਦੇ ਹਾਂ। ਕਿਸੇ ਭਰਾ ਦੇ ਜਾਨਵਰ ਬਚ ਜਾਣ, ਇੱਦਾਂ ਉੱਪਰ ਦੀ ਆਪਾਂ ਨੂੰ ਭਰਾ ਕੁਛ ਨਹੀਂ ਚਾਹੀਦਾ। ਲਓ ਭਰਾ, ਸਾਰੀਆਂ ਗੋਲੀਆਂ ਹੋ ਗਈਆਂ। ਇਹਦੇ 'ਚ ਇੱਕ ਬੈਟਨੀਸੋਲ ਆਪਣਾ ਜਿਹੜੀ ਆਪਣੀ ਉਹ ਆ ਲੀਵਰ 52 ਦੀ ਗੋਲੀ ਆ, ਉਹ ਰਹਿੰਦੀ ਆ ਭਰਾ, ਉਹ ਤੁਸੀਂ 5 ਗੋਲੀਆਂ ਐਡ ਜ਼ਰੂਰ ਕਰ ਲਿਓ। ਬਾਕੀ ਸਾਰੀਆਂ ਆਲਮੋਸਟ ਸਾਰੀਆਂ ਦਵਾਈਆਂ ਮੈਂ ਐਡ ਕਰ ਚੁੱਕਿਆ। ਅਤੇ ਜਦੋਂ ਤੁਸੀਂ ਦੇਣੀ ਆ ਭਰਾ ਇਹ ਦਵਾਈ, ਇਹਦੀ ਇੱਕ ਚੁਟਕੀ ਲੈ ਲਿਓ, ਚਾਹੇ ਤਾਂ ਦਵਾ ਵੱਲੋਂ ਮੁਸ਼ਕ ਨਾਲ ਲਬੇੜ ਕੇ ਦੇ ਸਕਦੇ ਹੋ, ਇਹਦੇ ਨਾਲ ਬਹੁਤ ਸੋਹਣਾ ਬੈਨੀਫਿਟ ਆ। ਅਤੇ ਚਾਹੇ ਤੁਸੀਂ ਭਰਾ ਆਟੇ ਨਾਲ ਦੇ ਸਕਦੇ ਹੋ। ਦੋਨੇ ਸਾਈਡ ਜਿੱਦਾਂ ਤੁਹਾਨੂੰ ਸਹੀ ਲੱਗੇ ਦੋਨੇ ਚੀਜ਼ਾਂ ਵਰਤ ਸਕਦੇ ਹੋ। ਅਤੇ ਆਟੇ ਦੇ ਵਿੱਚ ਭਰ ਕੇ ਆਟੇ ਨਾਲ ਵੀ ਦੇ ਸਕਦੇ ਹੋ ਅਤੇ ਦਵਾ ਵੱਲ ਮੁਸ਼ਕ ਨਾਲ ਵੀ ਲਬੇੜ ਕੇ ਦੇ ਸਕਦੇ ਹੋ। ਬਹੁਤ ਸੋਹਣਾ ਰਿਜ਼ਲਟ ਆ ਦਵਾ ਮੁਸ਼ਕ ਨਾਲ ਵੀ। ਹਮਦਰਦ ਕੰਪਨੀ ਦੀ ਲੈ ਲਿਓ ਭਰਾ, ਚਾਹੇ ਵੈਦਨਾਥ ਦੀ ਲੈ ਲਿਓ, ਦੋਨੇ ਬਹੁਤ ਸੋਹਣੀਆਂ ਨੇ। ਇਸ ਤਰ੍ਹਾਂ ਤੁਸੀਂ ਪਾਊਡਰ ਬਣਾ ਲਿਓ ਇਹ ਚੀਜ਼ ਦਾ, ਸਾਰੀਆਂ ਚੰਗੀ ਤਰ੍ਹਾਂ ਰਲਾ ਲਿਓ। ਜਿਹੜੇ ਕੈਪਸੂਲ ਨੇ ਉਹ ਖੋਲ੍ਹ ਕੇ ਰਲਾ ਲਿਓ। ਇੱਕ ਵੀਡੀਓ ਭਰਾ ਆਪਾਂ ਤੁਹਾਡੇ ਅੱਗੇ ਲੈ ਕੇ ਆਵਾਂਗੇ, ਕਬੂਤਰਾਂ ਨੂੰ ਦਿੰਦਿਆਂ ਦੀ ਵੀ ਦਿਖਾਵਾਂਗੇ ਤੁਹਾਨੂੰ ਜਿੱਦਣ। ਅੱਵਲ ਤਾਂ ਚਲੋ ਮਹਾਰਾਜ ਕਰੇ ਹੁਣ ਢਿੱਲੇ ਹੋਣ ਨਾ, ਜੇ ਕੋਈ ਇੱਦਾਂ ਦੀ ਪ੍ਰੋਬਲਮ ਹੋਈ ਤਾਂ ਵੀਡੀਓ ਆਪਾਂ ਪਹਿਲਾਂ ਤੁਹਾਨੂੰ ਬਿਮਾਰ ਕਬੂਤਰਾਂ ਦੀ ਦਿਖਾਵਾਂਗੇ ਅਤੇ ਉਸ ਤੋਂ ਬਾਅਦ ਰਿਜ਼ਲਟ ਦੀ ਦਿਖਾਵਾਂਗੇ ਵੀ ਇਹਦਾ ਰਿਜ਼ਲਟ ਕਿੰਨਾ ਕੁ।
ਠੀਕ ਆ ਭਰਾ, ਜਿੰਨੇ ਭਰਾ ਨਵੇਂ ਜੁੜੇ ਹੋਏ ਹੋ, ਆ ਕੈਪਸੂਲ ਵੀ ਤੁਹਾਨੂੰ ਦਿਖਾ ਦਿੰਦੇ ਕਿਸ ਤਰੀਕੇ ਨਾਲ ਵਿੱਚ ਐਡ ਕਰਨੇ ਨੇ। ਤੇ ਟੈਰਾਮਾਈਸਿਨ ਦੇ ਕੈਪਸੂਲ ਨੇ ਭਰਾ, ਇਹ ਐਡ ਹੋ ਗਏ, ਗੋਲੀਆਂ ਹੋ ਗਈਆਂ ਟੈਰਾਮਾਈਸਿਨ ਦੀਆਂ। ਪਾਊਡਰ ਵੀ ਤੁਸੀਂ ਜ਼ਰੂਰ ਐਡ ਕਰਨਾ, ਪਾਊਡਰ ਵੀ ਤੁਹਾਡੇ ਅੱਗੇ ਪਿਆ, ਇਹ ਵੀ ਵਿੱਚ ਜ਼ਰੂਰ ਐਡ ਕਰ ਲਿਓ ਤਾਂ ਜੋ ਤੁਹਾਨੂੰ ਰਿਜ਼ਲਟ ਪੂਰਾ ਸੈਟਿਸਫਾਈ ਮਿਲੇ। ਇਹ ਵੀ ਹੋ ਗਈਆਂ ਭਰਾ। ਹੁਣ ਇਹ 'ਚ ਸਿਰਫ ਇੱਕੋ ਗੋਲੀ ਘੱਟ ਆ, ਉਹ ਆ ਲੀਵਰ 52। ਤੇ ਮੇਰਾ ਭਰਾ ਜ਼ਰੂਰ ਉਹ ਚੀਜ਼ ਐਡ ਕਰ ਲਿਓ ਤੇ ਦਵਾਈ ਨੂੰ ਥੋੜ੍ਹਾ ਟਾਈਮ ਲੱਗੂਗਾ। ਤੇ ਤੁਸੀਂ ਇੱਦਾਂ ਤਿਆਰ ਕਰਕੇ ਭਰਾ ਆਪਣੇ ਬਿਮਾਰ ਕਬੂਤਰਾਂ ਨੂੰ ਦੇ ਸਕਦੇ ਹੋ। ਠੀਕ ਆ ਭਰਾ, ਧੰਨਵਾਦ ਸਾਰਿਆਂ ਦਾ।